get Ja, genau. Get at all! न <cur> पंजाब <biết> ਸ਼ੇਮ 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 ਪੰਜਾਬ ਸਰਕਾਰ ਸ਼ੇਮ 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 ਸ੍ਰੀਮਾਨ ਗਦਾਰ ਬੋਲੋ ਬਾਈ ਉਹ ਗੇੜ ਗੇੜ ਖੋਲ ਦਿਓ ਸ਼ੇਮ ਸ਼ੇਮ ਤੇ ਆ ਗਏ ਸੋ ਜਿੰਦਾਬਾ ਗੱਲ ਮਰਦਵਾ ਬੋਲ ਲੱਗੇ ਬਟਨ ਸੜ ਕਿਤੇ ਇਹ ਰੀਵਲ ਕਿਤਾਈ ਹੈ ਉਹ ਭੰਗਾ ਜੀ ਮਿੱਤਰੋ ਜੀ ਉਹ ਗਲਤਾ ਦੱਸੋ ਪਾ ਗੱਲ ਕਰਕੇ ਆਈ ਯਾਰ ਫਦਾ ਕੀ ਆ ਖੋਲ ਤਾਂ ਖੋਲੋ ਪੀ ਅੱਜ ਅਸੀਂ ਮਾਨਯੋਗ ਬ੍ਰਹਮ ਸ਼ੰਕਰ ਜੀ ਪਾ ਜੀ ਨੂੰ ਮੈਂਬਰੈਂਡਮ ਦੇਣ ਗਏ ਸੀ ਵੀ ਜਿਹੜਾ ਗੜ ਸ਼ੰਕਰ ਆ ਸੀ ਕਿਸੇ ਵੀ ਕੀਮਤ ਤੇ ਕੁੱਟਣ ਨਹੀਂ ਦੇਣਾ ਹਾਪੁਰ ਨਾਲੋਂ ਤੇ ਉੱਥੇ ਉਹਨਾਂ ਨੇ ਜੈ ਕਿਸ਼ਨ ਰੌੜੀ ਨਾਲ ਫੋਨ ਤੇ ਗੱਲ ਕੀਤੀ ਜਿੱਥੋਂ ਇੱਕ ਕਲੀਅਰ ਮੈਸੇਜ ਸਾਰਿਆਂ ਵੱਲੋਂ ਸੁਣਿਆ ਗਿਆ ਵੀ ਉਹਨਾਂ ਨੇ ਇਹ ਕਲੀਅਰ ਕੱਟ ਕਿਹਾ ਵੀ ਗੜ ਸ਼ੰਕਰ ਜਿਹੜਾ ਆ ਉਹ ਲੋਹਾਂਪੁਰ ਸਾਹਿਬ ਨਾਲ ਹੀ ਚਲੇ ਜਾਣਾ ਇਦਾ ਮਤਲਬ ਸਰਕਾਰ ਦੀ ਮਨਸਾ ਆ ਨਨਤਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਚਾਹੀਦਾ ਕਿ ਪਹਿਲਾਂ ਕਿਹਾ ਸੀ ਪਲੰਪੁਰ ਸਾਹਿਬ ਜ਼ਿਲ੍ਹਾ ਬਣਾ ਦਿਓ ਪਰ ਹੁਸ਼ਿਆਰਪੁਰ ਕੋਲੋਂ ਗੱਡ ਸਿੰਘਰ ਨਹੀਂ ਤੋੜ ਦੇਵਾਂ ਜੀ ਜਿਵੇਂ ਕੱਲ ਅਸੀਂ ਖਰਾਲਗੜ ਸਾਹਿਬ ਸੰਤਾਂ ਕੋਲ ਜਾ ਕੇ ਆਏ ਸੀ ਔਰ ਸੰਤਾਂ ਦਾ ਵੀ ਕਲੀਅਰ ਕੱਟ ਮੈਸੇਜ ਸੀ ਆ ਕਿ ਖਰਾਲਗੜ ਸਾਹਿਬ ਦੇ ਜਿਹੜੇ ਸੈਂਟੀਮੈਂਟਸ ਆ ਜਿਹੜੀਆਂ ਉਹਨਾਂ ਦੀਆਂ ਸੰਤਾਂ ਦੇ ਸੈਂਟੀਮੈਂਟਸ ਆ ਜਿਹੜੇ ਉੱਥੇ 30 35 ਪਿੰਡਾਂ ਉਹਨਾਂ ਦੇ ਸੈਂਟੀਮੈਂਟਸ ਆ ਉਹ ਚਾਹੁੰਦੇ ਆ ਕਿ ਅਸੀਂ ਤਹਿਸੀਲ ਗੱਡ ਸਿੰਘਰ ਨਾਲ ਰਹੀਏ ਤਾਂ ਤਹਿਸੀਲ ਗੱਡ ਸਿੰਘਰ ਜਿਹੜੀ ਹੁਸ਼ਿਆਰਪੁਰ ਨਾਲ ਰਹੀਏ ਇਹ ਦਬੇ ਉਨਾਂਨਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਹੁਸ਼ਿਆਰਪੁਰ ਦਾ ਤਕਾਵ ਕਰਨ ਦੀ ਸੋਚ ਦੇ ਪਿਆ ਜਿਹੜਾ ਬਹੁਤ ਹੀ ਗਲਤ ਹੈ ਸਾਰੇ ਦੇ ਸਾਰੇ ਆਪ ਦੇ ਅਨ ਨਾਲੇ ਮਛਲੇ ਬਣੇ ਹੋਏ ਆ ਸਾਰਿਆਂ ਨੂੰ ਪਤਾ ਆ ਕਿ ਐਕੀਨਸਰ ਰੋਡ ਨੂੰ ਬਿਲਕੁਲ ਪਤਾ ਵੀ ਗਰਸ਼ੰਕਰ ਕੱਟਿਆ ਜਾ ਰਿਹਾ ਨਾ ਉਹ ਆਪਣੇ ਲੋਕਾਂ ਨਾਲ ਧੋਖਾ ਕਰਦਾ ਪਿਆ ਉਹਦੇ ਉਹਨਾਂ ਦੇ ਆਪਣੇ ਇਹਨਾਂ ਨੂੰ ਕੀ ਫਾਇਦਾ ਹੈ ਅਸੀਂ ਨਹੀਂ ਕਹਿ ਸਕਦੇ ਪਰ ਇੱਕ ਕਲੀਅਰ ਕੱਟ ਮੈਸੇਜ ਆ ਗਿਆ ਵੀ ਜਿਹੜਾ ਨਾਨਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਜਾ ਰਿਹਾ ਉਹ ਗਰਸ਼ੰਕਰ ਨੂੰ ਹੁਸ਼ਿਆਰਪੁਰ ਨਾਲੋਂ ਕੱਟਣ ਜਾ ਰਿਹਾ ਜਿਹੜਾ ਕਿ ਬਿਲਕੁਲ ਸਰਾਸਰ ਤੱਕ ਇਹਦਾ ਕਾਰਨ ਕੀ ਹੈ ਕਿਉਂਕਿ ਪਹਿਲਾਂ ਨਵੇਂ ਸ਼ਹਿਰ ਦੇ ਨਾਲ ਕਿਹਾ ਜਾ ਰਿਹਾ ਸੀ ਹੁਣ ਆਨੰਦਪੁਰ ਸਾਹਿਬ ਨਾਲ ਗੱਲ ਇਦਾਂ ਨਾਲ ਜੀ ਵੀ ਇਹਨਾਂ ਨੂੰ ਹੋਰ ਕੋਈ ਨਹੀਂ ਇਹਨਾਂ ਨੂੰ ਹਸ਼ਿਆਰਪੁਰ ਜ਼ਿਲ੍ਹਾ ਹੀ ਲੱਗਦਾ ਤੋਰ ਮਰੋੜ ਨੂੰ ਅਸੀਂ ਕਹਿੰਦੇ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਦਿਓ ਉਸੇ ਤਰਜ਼ ਦੇ ਬਣਾ ਦਿਓ ਜਿੱਦਾਂ ਮਲੇਰ ਕੋਟਲਾ ਬਣਾਇਆ ਜਿੱਦਾਂ ਪਠਾਨਕੋਟ ਬਣਾਇਆ ਮਤਲਬ ਜਿੱਦ ਨਾ ਰਿਆ ਉਹਨਾਂ ਦਾ ਗਾਣਾ ਕੋ ਦੇ ਦਿਓ ਅੱਜ ਤੱਕ ਸਰਕਾਰ ਕੋਲ ਡਿਪਟੀ ਕਮਿਸ਼ਨਰ ਤੇ ਬਲੇਰ ਕੋਟ ਨੇ ਦੇ ਨਹੀਂ ਹੋਆ ਅੱਜ ਤੱਕ ਸਰਕਾਰ ਕੋਲ ਸ਼ਾਸ਼ਨ ਕੋਟ ਦਾ ਦੇ ਨਹੀਂ ਹੋਈ ਮਲੇਰ ਕੋਟ ਨੇ ਅੱਜ ਤੱਕ ਸਰਕਾਰ ਕੋਲੋਂ ਅਫਸਰਾਂ ਦੀ ਵਿਵਸਥਾ ਹੀ ਨਹੀਂ ਕੀਤੀ ਗਈ ਮਲੇਰ ਕੋਟ ਨੇ ਉੱਥੇ ਪਹਿਲਾਂ ਉੱਥੇ ਇਨਫਰਾਸਟ੍ਰਕਚਰ ਪੂਰਾ ਕਰ ਲਓ ਫਿਰ ਦੂਜੇ ਜ਼ਿਲ੍ਹਿਆਂ ਨੂੰ ਬਣਾਓ ਕੋਈ ਸੋਚੀ ਸਮਝੀ ਸਾਜ਼ਿਸ਼ ਕੀਤੀ ਜਾ ਰਹੀ ਉਹ ਪਹਿਲਾਂ ਕਹਿ ਰਹੇ ਸਾਨੂੰ ਪਤਾ ਨਹੀਂ ਹੈਗਾ ਇੱਕ ਇੱਕ ਮੈਸੇਜ ਇਹ ਦੇਣਾ ਚਾਹੁੰਦੇ ਆ ਸਾਰੀਆਂ ਪਾਰਟੀਆਂ ਦੇ ਲੀਡਰਾਂ ਨਾਲੋਂ ਵੀ ਸਾਰੀਆਂ ਲੀਡਰਾਂ ਦੇ ਚਾਹੇ ਉਹ ਕਾਂਗਰਸ ਹੈ ਚਾਹੇ ਉਹ ਆਮ ਆਦਮੀ ਪਾਰਟੀ ਹੈ ਚਾਹੇ ਉਹ ਭਾਜਪਾ ਹੈ ਸਾਡੀ ਪਾਰ ਐਸੋਸੀਏਸ਼ਨ ਹੁਸ਼ਿਆਰਪੁਰ ਦੇ ਦਰਵਾਜ਼ੇ ਜੇ ਉਹਨਾਂ ਨੇ ਲੋਕਾਂ ਦਾ ਸਾਥ ਨਹੀਂ ਦੇਣਾ ਸਾਰਿਆਂ ਲਈ ਬੰਦ ਕਰ ਦਿੱਤੇ ਜਾਣਗੇ ਅਸੀਂ ਸਾਰਿਆਂ ਦਾ ਬਾਈਕਾਊਟ ਕਰਾਂਗੇ ਕੁਝ ਲੋਕਾਂ ਨੂੰ ਮੇਰੇ ਬਾਰੇ ਨਹੀਂ ਜਿਪੂਰੀ ਜਾਣਕਾਰੀ ਕਿ ਆਖਰੀ ਇਸ ਨਾਲ ਨੁਕਸਾਨ ਕੀ ਹੋਏਗਾ ਇਹ ਨੁਕਸਾਨ ਹੈ ਜੀ ਜਿਵੇਂ ਛੱਬੇਵਾਲ ਦਾ ਏਰੀਆ ਉਹਨੂੰ ਬਿਸ਼ੋਈ ਦਾ ਏਰੀਆ ਉਹਨੂੰ ਹੁਸ਼ਿਆਰਪੁਰ ਆਉਣ ਲਈ ਕਿੰਨਾ ਟਾਈਮ ਲੱਗਦਾ ਔਰ ਉਹ ਲੋਕ ਜਿਹੜੇ ਹੁਸ਼ਿਆਰਪੁਰ 15 ਮਿੰਟ ਵਿੱਚ ਪਹੁੰਚਦੇ ਆ ਉਹਨਾਂ ਨੂੰ ਨਾਗੌਰ ਸਾਹਿਬ ਜਾਣ ਲਈ 2 ਘੰਟੇ ਲੱਗਣਗੇ ਅਸੀਂ ਪਹਿਲਾਂ ਕਿਹਾ ਸੀ ਵੀ ਕੰਮ ਸਗੋਂ ਜੇ ਸਰਕਾਰਾਂ ਨੇ ਇਹ ਕੰਮ ਕਰਨੇ ਆ ਤਾਂ ਉਹ ਲੋਕਾਂ ਦੀ ਰਾਏ ਤਾਂ ਲੈ ਲਓ ਇੱਥੇ ਤਾਂ ਇੰਨਾ ਵੀ ਲੋਕਾਂ ਨੂੰ ਹੱਕ ਨਹੀਂ ਰਿਹਾ ਇਸ ਸਰਕਾਰ 'ਤੇ ਕਿ ਲੋਕਾਂ ਦੀ ਰਾਏ ਲੈ ਲਈ ਜਾਵੇ ਪਹਿਲਾਂ ਦੇਖੇ ਦੇਵੇ ਪਹਿਲਾਂ ਹੀ ਐਮਐਲਏ ਸਾਰੇ ਕਹਿੰਦੇ ਕਿ ਨਹੀਂ ਇਹ ਤਾਂ ਸਾਡਾ ਇਤਹਾਸ ਨਹੀਂ ਹੈ ਨਹੀਂ ਬਣਾਈ ਜਾ ਰਹੀ ਪਰ ਲੱਗਦਾ ਸੱਚੀ ਪ੍ਰੈਸਰ ਪੁਆਇੰਟ ਤੋਂ ਭਰਾ ਸਾਰੇ ਉੱਥੇ ਖੜੇ ਸੀ ਜਦੋਂ ਲੋਨੀ ਸਾਹਿਬ ਨਾਲ ਗੱਲ ਹੋਈ ਤੁਸੀਂ ਭਲੀ ਭਾਂਤ ਹੁਣ ਜਾਨੂ ਹੋ ਗਏ ਹੋ ਕਿ ਚੋਰ ਦਰਵਾਜ਼ੇ ਨੇ ਕੁਛ ਨਾ ਕੁਛ ਹੋ ਰਿਹਾ ਹੈ ਹੋ ਜਾਣਾ ਅਗਲੀ ਵਾਰੀ ਕੀ ਰਹੀ ਅਜਨੀ ਰਾਜਨੀਤੀ ਅਸੀਂ ਜਿੰਦਾ ਸੰਘਰਸ਼ ਕਰਦੇ ਪਏ ਆ ਕਰਦੇ ਰਵਾਂਗੇ ਜੀ ਅਸੀਂ ਇਹਨੂੰ ਇਸ ਸੰਘਰਸ਼ ਨੂੰ ਪੂਨ ਪਿੰਡਾਂ ਤੱਕ ਲੈ ਕੇ ਜਾਵਾਂਗੇ ਹੋਰ ਤੇਜ਼ ਕਰੇ ਜੀ ਪੰਜ ਵਾਰ ਮੈਂਬਰਾਂ ਪੰਜ ਵਾਰ ਅਕਾਊਸਰ ਮਿਲੇ ਕਿਹੜੀ ਕਿਹੜੀ ਵਾਰ ਕੋ ਬੜਾ ਚੌਰ ਬਾੜ ਜੀ ਗਰਸ਼ਿੰਗਰ ਬਾਹਰ ਨਵਾਸ਼ਹਿਰ ਬਾਹਰ ਰੂਪਨਗਰ ਬਾਹਰ ਹੈਰਸ਼ਾਹਪੁਰ ਬਾਹਰ ਪੰਜਾਬ 12 ਦੇ ਪ੍ਰਧਾਨ ਕੇਦੇ ਆ ਉਸ ਕਾਲਾ ਸਹਿਮਤਾ ਕੀ ਇਹ ਨਹੀਂ ਮਾਕੋ ਬੈ ਜੀ ਮੇਰਾ ਆਪਣਾ ਮੋਦੀ ਨੂੰ ਵੀ ਤੁਸੀਂ ਮਿਲੇ ਜੀ ਬਿਲਕੁਲ ਰੋੜੀ ਨੂੰ ਮਿਲ ਕੇ ਅਸੀਂ ਪੰਜਾਂ ਪ੍ਰਧਾਨਾਂ ਨੇ ਕੋ ਜੁਆਇੰਟ ਮੰਨਰੈਂਡਮ ਦਿੱਤਾ ਸੀ ਪਰ ਉਹਨਾਂ ਨੇ ਵੀ ਬਿਲਕੁਲ ਅਵੇਅਰਨੈਸ ਦਿਖਾਈ ਸੀ ਕਿ ਜਿਵੇਂ ਕੁਝ ਹੋ ਹੀ ਨਹੀਂ ਰਿਹਾ ਮਤਲਬ ਜਿਦੋਂ ਤੋਂ ਇਹ ਸਾਧਨਾ ਵੀ ਸਾਰੇ ਦੇ ਸਾਰੇ ਮਸਲੇ ਬਣੇ ਹੋਏ ਨੇ ਪਹਿਲਾਂ ਵੀ ਤਲੇ ਧੋਖਾ ਕਰਕੇ ਹੁਣ ਵੀ ਤਲੇ ਬਿਲਕੁਲ ਜੇਸਪੰਗ ਨਾ ਇਹ ਗੱਲਾਂ ਹੋ ਰਹੀਆਂ ਮੈਂ ਕਹਿੰਦਾ ਮਸਲੇ ਬਣੇ ਹੋਏ ਆ ਲੋਕਾਂ ਨਾਲ ਧੋਖਾ ਕਰ ਰਹੇ ਨੇ ਸਾਡੇ ਨਾਲ ਧ ਇਹ ਉਹਨਾਂ ਲੋਕਾਂ ਨਾਲ ਧੋਖਾ ਹੋ ਰਿਹਾ ਜਿਨ੍ਹਾਂ ਨੇ ਜੈਕਿਸ਼ਨ ਰੋੜੀ ਨੂੰ ਕੁਰਸੀ ਤੇ ਬਿਠਾਇਆ ਜਿਨ੍ਹਾਂ ਨੇ ਐਮਐਲਏ ਬਣਾਇਆ ਹਾਂ। ਹਮ ਦੇਖਦੇ ਕੋਸ਼ਿਸ਼ ਕਰਦੇ ਆਂ ਵੀ ਨਹੀਂ ਤਾਂ ਫਿਰ ਵੱਡਾ ਸੰਘਰਸ਼ ਕਰਾਂਗੇ ਕੋਸ਼ਿਸ਼ ਕਰਾਂਗੇ ਸਰਕਾਰ ਆਪ ਆਵੇ। ਭਾਈ ਜਿੰਬਾ ਜੀ ਦੇ ਮਰਜ਼ਾ ਤੇ ਕੀ ਗੱਲ ਬਾਤ ਇਹ ਜੀ ਭਾਈ ਕੁਛ ਨਹੀਂ ਆ ਜੇ ਭਾਈ ਨੇ ਫੋਨ ਵੀ ਕੀਤਾ ਜੈਕਿਸ਼ਨ ਰੋੜੀ ਜੀ ਨੂੰ ਉਹਨਾਂ ਨੇ ਬੜੇ ਸਪਾਸ ਤੇ ਸਪੈਸ਼ਲ ਅਫੀਸਰ ਦੱਸ ਦਿੱਤਾ ਕਿਹੜਾ ਗੜਸ਼ੰਕਰ ਉਹਨਾਂ ਦੇ ਪੁਰ ਸਾਹਿਬ ਨਾਲ ਜਾਊਗਾ ਪਰ ਇਹ ਰੋੜੀ ਸਾਹਿਬ ਦੇ ਪੰਜਾਬ ਸਰਕਾਰ ਦੇ ਦਿਮਾਗ ਦਾ ਇੱਕ ਬਹਿਮ ਜੇ ਇਹੋ ਜਿਹਾ ਸਟੈਪ ਲਿਆ ਗਿਆ ਇਹਨਾਂ ਦੇ ਇਹਨਾਂ ਨੂੰ ਕਨਸੀਕਵੈਂਸਸ ਭੁਗਤਣੇ ਪੈਣੇ ਆ ਜੇ ਅੱਜ ਅਸੀਂ ਇਹਨਾਂ ਦੇ ਘਰਾਂ ਤੱਕ ਆਏ ਆ ਕੱਲ ਨੂੰ ਅਸੀਂ ਚੰਡੀਗੜ੍ਹ ਤੇ ਜਾ ਕੇ ਜਾਣ ਲਈ ਵੀ ਆਪਾਂ ਪਿੱਛੇ ਨਹੀਂ ਹਟਾਂਗੇ ਤੇ ਪਰ ਅਸੀਂ ਇੱਕ ਵਾਰ ਕਹਿ ਤਾ ਕਿ ਜਿਹੜਾ ਗਰਸ਼ਣ ਕਰੀ ਲਈ ਆਪਣੇ ਦੇ ਨਹੀਂ ਕੱਟ ਹੁੰਦੇ ਨਾ ਤੇ ਨਹੀਂ ਕੱਟ ਹੁੰਦੇ ਨਾ ਸਾਨੂੰ ਇਹ ਪ੍ਰੋਟੈਸਟ ਪਵਾ ਫਿਰ ਜਿਵੇਂ ਪੱਲਾ ਕਹਿੰਦੇ ਕਿਸਾਨਾਂ ਤੋਂ ਲੈ ਚੱਲੇ ਇਹਨਾਂ ਦੀ ਅੱਗੇ ਕੋਠੀਆਂ ਦੇ ਅੱਗੇ ਪੱਕੇ ਧਰਮੇ ਵੀ ਲਾਣੇ ਪਏ ਪੌਦਲੇ ਵੀ ਤਿਆਰ ਆ ਅਗਲਾ ਅਗਲਾ ਰਣਨੀਤੀ ਕੀ ਹੋਈਏ ਅਪਨੀ ਆਲੀ ਰਣਨੀਤੀ ਭਾਜੀ ਜੋ ਸਾਡੀ ਪੂਰੀ ਬਾਰ ਬੈਠ ਕੇ ਕਰੇ ਕਿ ਡਿਸਾਈਡ ਕਰ ਲਉ ਐਮਪੀ ਸਾਹਿਬ ਦੇ ਵੀ ਜਾਵਾਂਗੇ ਜੇ ਕੋਈ ਵਧੀਆ ਜਵਾਬ ਮਿਲੂਗਾ ਤਾਂ ਠੀਕ ਆ ਨਹੀਂ ਤਾਂ ਗੁਰਪੁਰਵਾ ਆ ਰਿਹਾ ਗੁਰਪੁਰਪਤੈ ਜੋ ਬਾਬੇ ਨਾਨਕ ਦੀ ਮਰਜ਼ੀ ਹੋ ਗਈ ਫਿਰ ਦੇਖੀ ਜਾਊਗੀ ਭਾਜੀ ਸਰ ਕਿੰਨਾ ਦੇ ਦੇਓਗੀ ਜਿੰਪਾ ਜੀ ਵੀ ਮੰਗ ਪਤਾ ਦੇਣਾ ਦੇਖੋ ਬਹੁਤ ਹੀ ਸ਼ਰਮ ਵਾਲੀ ਗੱਲ ਆ ਬਹੁਤ ਹੀ ਨਲੈਕੀ ਵਾਲੀ ਗੱਲ ਆ ਇੱਕ ਸਾਡਾ ਮੌਕੇ ਦਾ ਐਮਐਲਏ ਹੋਵੇ ਰੂਲਿੰਗ ਪਾਰਟੀ ਦਾ ਐਮਐਲਏ ਹੋਵੇ ਸਪੀਕਰ ਫੋਨ ਤੇ ਉਹ ਫੋਨ ਤੇ ਗੱਲ ਕਰ ਰਿਹਾ ਵਿਧਾਨ ਸਭਾ ਦੇ ਡਿਪਟੀ ਸਪੀਕਰ ਦੇ ਨਾਲ ਔਰ ਡਿਪਟੀ ਸਪੀਕਰ ਨੇ ਸ਼ਰ੍ਹਾਂਵੇਂ ਗੱਲ ਕਹਿਤੀ ਆ ਉਹਨੇ ਬਿਲਕੁਲ ਵੀ ਗਰੇਜ਼ ਨਹੀਂ ਕੀਤਾ ਇਹ ਗੱਲ ਕਹਿਣ ਤੋਂ ਉਹਨੇ ਮਿੰਟ 2 ਲਾਏ ਬਾਅਦ ਦੇ ਵਿੱਚ ਸਾਨੂੰ ਇਹ ਕਹਿ ਰਹੇ ਜੀ ਉਹਨੇ ਤਾਂ ਹਾਸੇ ਨਾਲ ਗੱਲ ਕੀਤੀ ਆ ਉਹਨੇ ਸ਼ਰ੍ਹਾਂਵੇਂ ਗੱਲ ਕਹੀ ਆ ਜੀ ਵੀ ਜੇਪਾ ਸਾਹਿਬ ਚਲਾ ਗਿਆ ਗੜ ਸ਼ੰਕਰ ਅਨੰਦਪੁਰ ਸਾਹਿਬ ਦੇ ਨਾਲ ਇਸ ਤੋਂ ਬਾਅਦ ਹੋਰ ਕੀ ਰਹਿ ਗਿਆ ਇਹੋ ਜਿਹੇ ਨਮਾਇੰਦਿਆਂ ਤੋਂ ਅਸੀਂ ਕਿਉਂ ਉਮੀਦ ਰੱਖਦੇ ਆ ਹੁਸ਼ਿਆਰਪੁਰ ਜ਼ਿਲ੍ਹੇ ਦਾ ਐਮਪੀ ਇਹਨਾਂ ਦਾ ਆਪਣਾ ਹੋਵੇ ਸੱਤ ਐਮਐਲਏ ਦਾ ਆਪਣੇ ਹੋਣ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹਿਸਾਬ ਕਿਹਨਾਂ ਦਾ ਦੇਣਾ ਇੱਕ ਪਾਸੇ ਕਹਿ ਰਹੇ ਕਿ ਨਹੀਂ ਕੋਈ ਇੱਦਾਂ ਦੀ ਗੱਲ ਬਾਤ ਹੈ ਕਿ ਪਰ ਦੂਜੀ ਵਾਰ ਦੇਖਿਆ ਜਾਵੇ ਤਾਂ ਜੋ ਰੋੜੀ ਸਾਹਿਬ ਦੇ ਨਾਲ ਸਰਕਾਰ ਕਾਜ ਨਹੀਂ ਚੱਲ ਰਹੀ ਬਿਲਕੁਲ ਰੋੜੀ ਸਾਹਿਬ ਨੇ ਬਿਲਕੁਲ ਸਟੈਂਪ ਲਾਤੀ ਆ ਉਹਨਾਂ ਨੇ ਸਾਹਫ ਲਰਜਾਂ ਦੇ ਵਿੱਚ ਇਹ ਗੱਲ ਕਹੀ ਆ ਵੀ ਜਿੰਪਾ ਸਾਹਿਬ ਗੜ ਸ਼ੰਕਰ ਚਲਾ ਗਿਆ ਆਨੰਦਪੁਰ ਸਾਹਿਬ ਦੇ ਕੋਲ ਹੋਰ ਅਸੀਂ ਕੁਝ ਨਹੀਂ ਕਰ ਸਕਦੇ ਇਹ ਬਕਲੀਆ ਗੱਲ ਬੜਾ ਲੱਗਦੀ ਆ ਵੀ ਇਹ ਸਾਰੇ ਜਣੀਆਂ ਇੱਕੋ ਥੈ ਲੈਣੀਆਂ ਤੇ ਬਿੱਲੀਆਂ ਆ ਚੱਟੀ ਬੱਟੀ ਆ ਕਿਸੇ ਨੂੰ ਕਿਸੇ ਦਾ ਕੋਈ ਮਤਲਬ ਨਹੀਂ ਇਹਨਾਂ ਨੇ ਜਿਲ੍ਹਾ ਜਿਹੜਾ ਨਵਾਂ ਅਨਾਉਂਸ ਕਰਨਾ ਬਾਕੀ ਰਹਿ ਗਿਆ ਬਾਕੀ ਸਾਰਾ ਕੁਝ ਹੋ ਗਿਆ ਜੀ ਦੇਖੋ ਲੋਟ ਉੱਤੇ ਜਿਹੜਾ ਸਾਡੀ ਵਾਪਕ ਹੌਸਲ ਦਾ ਹੁਸ਼ਿਆਰਪੁਰੀ ਦਾ ਪੱਖਿਆ ਆਪਣੀ ਜਗ੍ਹਾ ਦੇ ਉੱਤੇ ਆਪਣੇ ਪਾਰਟ ਦੇ ਨਾਲ ਗੱਲ ਕਰ ਰਿਹਾ ਹੈ ਔਰ ਮੇਰੇ ਕੋਲ ਪੱਟਿਓ ਕੇ ਆਇਆ ਮੈਂ ਸਾਰਿਆਂ ਨੂੰ ਬਹੁਤ ਮਾਨ ਕਰਦਾ ਸਤਿਕਾਰ ਕਰਦਾ ਕਿਉਂਕਿ ਇਹਨਾਂ ਨੇ ਹਮੇਸ਼ਾ ਸਾਡੇ ਨਾਲ ਅੱਛੀ ਗੱਲ ਕੀਤੀ ਹੈ ਲੈਕਿਨ ਇਹਦਾ ਦੀ ਜਿਹੜੀ ਗੱਲ ਆ ਸਰਕਾਰ ਤੱਕ ਪਹੁੰਚਾਣਾ ਮੇਰੇ ਉਹਨੇ ਆਪਣਾ ਮੋਮਰੈਂਡਮ ਦਿੱਤਾ ਉਸ ਮੋਮਰੈਂਡਮ ਨੂੰ ਸਰਕਾਰ ਤੱਕ ਨਾ ਗੁਰੂ ਪਹੁੰਚਾ ਮਗਾ ਸਰਕਾਰ ਦੇ ਫੈਸਲੇ ਦੇ ਵਿੱਚ ਮੈਂ ਇਹ ਗੱਲ ਕੋਸ਼ਿਸ਼ ਕਰਾਂਗਾ ਮੇਰੇ ਹਿਸਾਬ ਨੂੰ ਛੋਟਾ ਨਾ ਕਿ ਸਰ ਕਿੰਨਾ ਟਾਈਮ ਗੱਲ ਕਰਾਂਗਾ ਨਾ ਜੀ ਮੈਂ ਆਪਣੇ ਪਾਰਟ ਦੇ ਤੌਰ ਤੇ ਕਿੰਨਾ ਕੁ ਟਾਈਮ ਲੱਗ ਜਾਏਗਾ ਸਰ ਸਰਕਾਰ ਦਾ ਪਾਰਟ ਹੈ ਔਰ ਇਹਦੇ ਵਿੱਚ ਫੈਸਲੇ ਹੁੰਦੇ ਆ ਸਰਕਾਰ ਦੇ ਇਸ ਬਹੁਤ ਸਾਰੇ ਵਿਭਾਗਾਂ ਵਿੱਚ ਸ਼ਾਮਿਲ ਹੁੰਦੇ ਆ ਇਹ ਸਾਰੇ ਮਹਿਕਮਿਆਂ ਦੇ ਬਗੈਰ ਉਹਨਾਂ ਦੀ ਸਹਿਮਤੀ ਉਹਨਾਂ ਦਾ ਹੋਰ بڑا ਲੰਮਾ ਪ੍ਰੋਸੀਜਰ ਹੁੰਦਾ ਕਿਸੇ ਨੂੰ ਜ਼ਿਲ੍ਹਾ ਬਣਾਉਣਾ ਤੇ ਸਰਕਾਰ ਉੱਤੇ ਕੰਮ ਕਰ ਰਹੀ ਹੈ ਮੈਂ ਆਪਣੇ ਪੱਲੇ ਇਹਨਾਂ ਦੇ ਮੈਮੋਰੰਡਮ ਤੋਂ ਕਰ ਸਕਦੀ ਆ ਸਹੀ ਤਾਂ ਓੜੀ ਸਾਹਿਬ ਦੀ ਗੱਲ ਹੋਈ ਸੀ ਕੀ ਕਿਹਾ ਗਿਆ ਉਹਨਾਂ ਨੇ ਓੜੀ ਸਾਹਿਬ ਨੇ ਤਾਂ ਕੁਝ ਨਹੀਂ ਉਹਨੇ ਕਿਹਾ ਹਾਲ ਤੱਕ ਸਰਕਾਰ ਵੱਲੋਂ ਕੋਈ ਇਦਾਂ ਦਾ ਬਿਆਨ ਹੀ ਨਹੀਂ ਆਇਆ ਪਰ ਇੱਕ ਮਜ਼ਾਕ ਦੀ ਗੱਲ ਕੀਤੀ ਗਈ ਨਹੀਂ ਮਜ਼ਾਕ ਦੀ ਕੋਈ ਗੱਲ ਨਹੀਂ ਉਹਨੇ ਕੀਤੀ ਉਹਨਾਂ ਨੇ ਕੋਈ ਮਜ਼ਾਕੀ ਗੱਲ ਨਹੀਂ ਕੀਤੀ ਉਹਨਾਂ ਨੇ ਸਿੰਪਲੀ ਇਹ ਗੱਲ ਕੀਤੀ ਵੀ ਆਪਾਂ ਹਾਲ ਤੱਕ ਐਜੀਟੇਸ਼ਨ ਚਾਲੂ ਕਰਤੀ ਆ ਕਿਆ ਸਰਕਾਰ ਦੇ ਕਿਸੇ ਨੁਮਾਇੰਦੇ ਦਾ ਕੋਈ ਬਿਆਨ ਹੈ ਕਿ ਡਰੋਪਜਲਾ ਬਣਾਉਣ ਜਾ ਰਹੇ ਨੇ ਕੋਸ਼ਿਸ਼ ਕਰਤਾ ਜਾਂ ਜਾਂ ਸਰਕਾਰ ਨੇ ਉਹ ਤੇ ਪੱਕਾ ਫੈਸਲਾ ਜਾਂ ਹਾਂ ਤਾਂ ਬੁਧੀ ਕੋਆਡੀ ਉਹਨਾਂ ਨੇ ਉਹਨਾਂ ਦੇ ਹਿਸਾਬ ਨਾਲ ਗੱਲ ਕੀਤੀ ਅਧਿਰਪਾਈ ਉਹਨਾਂ ਨੇ ਕੋਈ ਇਦਾਂ ਦੀ ਮਜ਼ਾਕ ਵਾਲੀ ਗੱਲ ਜਾਂ ਉਹਨਾਂ ਨੇ ਕਿਹਨ ਕੌਣ ਦੇਖੋ ਵਾਰ ਕੌਂਸਲ ਦੇ ਨਾਲ ਤਾਂ ਹਮੇਸ਼ਾ ਹਰੇਕ ਆ ਦੇ ਬਾਰੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਇਹਨੂੰ ਥੋੜਾ ਮਨ ਲਓ ਕਿ ਸਾਡੇ ਸਰਕਾਰ ਵਾਲੇ ਤੋਂ ਕਿਸੇ ਬਿਆਨ ਹੀ ਨਹੀਂ ਆ ਆ ਉਹਨਾਂ ਨੇ ਪਰ ਦੋ ਤਿੰਨ ਦੀ ਸਟ੍ਰਾਈਕ ਕੀਤੀ ਹੀ ਵਕੀਲ ਸਾਹਿਬਾਂ ਅੱਲ ਵੀ ਆ ਗਈ ਹੈ ਜਿੱਥੇ ਲੋਕ ਵੀ ਖੱਜਲ ਖਵਾਰ ਹੋ ਰਹੇ ਆ ਤਾਂ ਕਿੰਨੀ ਕੁ ਵੀ ਲਗਾ ਸਕਦਾ ਕਿ ਕਿੰਨੀ ਜਲਦੀ ਇਹਦਾ ਹੱਲ ਹੋ ਸਕਦਾ ਜੀ ਇੱਦਾਂ ਡੈਫੀਨੇਟਲੀ ਆ ਸਰਕਾਰ ਦੇ ਪਾਸ ਤੱਕ ਇਹ ਇਹਨੂੰ ਪਹੁੰਚਾ ਰਹੇ ਇਹਨਾਂ ਦੇ ਮੈਂਬਰ ਇੰਨਾ ਨੇ ਖੁਦ ਵੀ ਦੇਖ ਕੇ ਆਏ ਆ ਗੜਸ਼ੰਕਰ ਵੀ ਸਾਰੀ ਵਾਰ ਕਾਉਂਸਲ ਮਿਲ ਕੇ ਆਈ ਜਾ ਕੇ ਇਹ ਸਾਰੀਆਂ ਚੀਜ਼ਾਂ ਸਰਕਾਰ ਕੋਲ ਡੈਫੀਨੇਟਲੀ ਪਹੁੰਚਦੀਆਂ ਪਈਆਂ ਰੋਜ਼ ਦੇ ਰੋਜ਼ ਹਾਂ ਜੀ